ਨਾ ਤੁਹਾਡਾ?
ਜੋਗਿੰਦਰ ਕੌਰ।
ਕਿੱਥੇ ਦੇ ਰਹਿਣ ਵਾਲੇ ਹੋ?
ਚੱਕੋ ਫਿਰ ਤੋਂ।
ਜ਼ਿਲ੍ਹਾ ਕਿਹੜਾ?
ਕਪੂਰਥਲਾ।
ਅੱਜ ਤੁਸੀਂ ਢਿਲਵਾਂ ਥਾਣੇ ਆਏ ਹੋ, ਕੀ ਤੁਹਾਡਾ ਮਾਮਲਾ ਵਾ?
ਸਾਡਾ ਜੀ ਪੈਲੀ ਦਾ ਝਗੜਾ ਸੀਗਾ, ਪੰਚਾਇਤ ਦੀ ਪੈਲੀ ਦਾ। ਪੈਸੇ ਦਿੱਤੇ ਨੂੰ ਦੂਸਰਾ ਸਾਲ ਹੋ ਗਿਆ ਵਾ ਤੇ ਕਿਸੇ ਨੇ ਸਾਨੂੰ ਨਾ ਪੈਲੀ ਦਿੱਤੀ ਤੇ ਨਾ ਪੈਸੇ ਮਿਲੇ।
ਅੱਛਾ ਜੀ। ਹਾਂ ਹਾਂ। ਝਗੜਾ ਕਿਹਦੇ ਨਾਲ ਚੱਲਦਾ ਪਿਆ?
ਪੈ- ਸ- ਹੈਪੀ ਖੱਦਰ ਨਾਲ।
ਠੀਕ ਹੈ ਜੀ, ਤੁਹਾਡੇ ਪਿੰਡ ਦਾ ਹੀ ਆ ਉਹ?
ਹਾਂ, ਸਾਡੇ ਪਿੰਡ ਦਾ ਹੀ ਆ।
ਤੇ ਕੀ ਗੱਲਬਾਤ ਹੋਈ, ਤੁਹਾਨੂੰ ਥਾਣੇ ਆਉਣਾ ਪਿਆ ਫਿਰ?
ਸਾਨੂੰ ਇਹਨੇ ਕੁੱਟਮਾਰ ਮੇਰੇ ਬੰਦੇ ਨੂੰ ਬਹੁਤ ਜ਼ਿਆਦਾ ਕੀਤੀ ਆ।
ਅੱਛਾ ਜੀ।
ਤੇ ਬਾਂਹ ਏਦਾਂ ਤਾਂ ਕਰਨ ਲੱਗਾ ਤੇ ਇਹਨੇ ਸਿੱਧਾ ਦਾਤ ਮਾਰਤਾ, ਸੱਤ ਟੰਕੇ ਲੱਗੇ ਆ।
ਹਾਂ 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 ਹਾਂ।
ਤੇ ਸੱਤ ਦਿਨ ਹੀ ਰਹੇ ਆ ਸਰਕਾਰੀ ਹਸਪਤਾਲ, ਫੇਰ ਅਸੀਂ ਰਹੇ ਪ੍ਰਾਈਵੇਟ।
ਅੱਛਾ, ਤੁਹਾਡੇ ਨਾਲ ਝਗੜਾ ਵੀ ਹੋਇਆ, ਟਾਂਕੇ ਵੀ ਲੱਗੇ, ਬਾਂਹ ਟੁੱਟੀ ਆ, ਤੇ ਕੀ ਕਾਰਵਾਈ ਕੀਤੀ ਪੁਲਿਸ ਨੇ?
ਉਹਨੇ ਪੁਲਿਸ ਨੇ ਸਾਨੂੰ ਪੁੱਛਿਆ ਹੀ ਨਹੀਂ ਜੀ ਆਣ ਕੇ। ਇੱਥੇ ਅਸੀਂ ਆਏ ਆ ਕਿਹਾ ਵਾ, ਉਹ ਕਹਿੰਦੇ ਤੁਹਾਡਾ ਰਾਜੀਨਾਮਾ ਹੋ ਗਿਆ, ਤੁਹਾਡਾ ਰਾਜੀਨਾਮਾ ਹੋ ਗਿਆ।
ਅੱਛਾ, ਤੁਹਾਨੂੰ ਪਤਾ ਹੀ ਨਾ ਰਾਜੀਨਾਮਾ ਹੋ ਗਿਆ?
ਨਹੀਂ, ਸਾਨੂੰ ਪਤਾ ਨਹੀਂ, ਸਾਡੀ ਮਰਜ਼ੀ ਤੋਂ ਬਿਨਾਂ ਹੀ ਹੋਇਆ।
ਤੁਹਾਡੀ ਮਰਜ਼ੀ ਤੋਂ ਬਿਨਾਂ ਹੋਇਆ ਸਭ ਕੁਝ। ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਕਹਿੰਦੇ ਕਾਨੂੰਨ- ਕਾਨੂੰਨੀ ਕਾਰਵਾਈ ਹੋਣੀ ਚਾਹੀਦੀ।
ਠੀਕ ਹੈ ਜੀ, ਧੰਨਵਾਦ। ਹਾਂਜੀ ਬਾਪੂ ਜੀ, ਕੀ ਨਾਂ ਤੁਹਾਡਾ?
ਦਰਸ਼ਨ ਸਿੰਘ ਜੀ।
ਦਰਸ਼ਨ ਸਿੰਘ ਜੀ, ਕਿੱਥੇ ਦੇ ਰਹਿਣ ਵਾਲੇ ਹੋ?
ਚੌਕ ਕਹਿੰਦੇ।
ਜ਼ਿਲ੍ਹਾ ਕਿਹੜਾ ਤੁਹਾਡਾ?
ਕਪੂਰਥਲਾ।
ਕੀ ਗੱਲ ਹੋਈ ਅੱਜ ਤੁਸੀਂ ਆਪਣੇ ਸਾਰੇ ਪਰਿਵਾਰ ਨਾਲ ਢਿਲਵਾਂ ਥਾਣਾ ਪਹੁੰਚੇ ਹੋ?
ਬਿਆਨ ਦੇਣ ਆਏ ਜੀ, ਕਹਿੰਦੇ ਬਿਆਨ ਦਿਓ, ਤੇ ਬਿਆਨਾਂ ਤੇ ਇਹਨਾਂ ਲਿਖ ਲਿਆ ਰਾਜੀਨਾਮਾ।
ਅੱਛਾ ਜੀ, ਠੀਕ ਹੈ ਜੀ।
ਹਾਂਜੀ,
ਮਸਲਾ ਕੀ ਸੀ, ਮਾਮਲਾ ਸਮਝਾਓ ਸਾਨੂੰ।
ਪੈਸੇ ਦਿੱਤੇ ਹੋਏ ਜੀ
ਉਹ ਕਿਹਨੂੰ?
ਇਹ ਹੈਪੀ ਨੇ, ਸਗਤੀ ਨੇ, ਸਰਪੰਚਣੀ ਨੇ ਤੇ ਨਾਲ ਤਿੰਨ ਚਾਰ ਬੰਦੇ ਹੋਰ ਹੈ।
ਅੱਛਾ, ਤੇ ਫਿਰ ਉਸ ਤੋਂ ਬਾਅਦ ਕੀ ਹੋਇਆ?
ਪੈਸੇ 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 ਦੋ ਤੇ ਫਿਰ ਦੂਏ ਨੇ ਮੈਨੂੰ ਨਾ ਕੁੱਟਿਆ ਮਾਰਿਆ ਹੈਪੀ ਖੱਦਰ ਨੇ।
ਹਾਂਜੀ, ਕਿੰਨੇ ਕੁੱਟਿਆ ਤੁਹਾਨੂੰ? ਹੈਪੀ ਖੱਦਰ। ਹੋਰ ਕਿੰਨੇ ਕੁੱਟਿਆ?
ਉਹ ਨਾਲ ਬੰਦੇ ਹੈਗੇ ਸੀ, ਸਹਿ ਹੈਗੀ ਸੀ, ਇੱਥੇ ਥਾਣੇ ਵੀ ਆਏ ਸੀ।
ਅੱਛਾ ਜੀ, ਅੱਛਾ ਜੀ।
ਹਾਂਜੀ,
ਤੁਹਾਨੂੰ ਜਿਹੜੀ ਕੁੱਟਮਾਰ ਹੋਈ ਆ ਤੇ ਤੁਹਾਨੂੰ ਕੀ ਇਨਸਾਫ ਮਿਲਿਆ ਉਹਦਾ?
ਕੋਈ ਨਹੀਂ, ਬਿਆਨਾਂ ਤੇ ਰਾਜੀਨਾਮਾ ਲਿਖ ਲਿਆ।
ਤੁਹਾਡਾ ਰਾਜੀਨਾਮਾ ਕਰਤਾ?
ਹਾਂਜੀ, ਬਿਆਨਾਂ ਬਿਆਨੀਆਂ ਤੇ ਜੀ।
ਰਾਜੀਨਾਮਾ ਤੁਸੀਂ ਆਪ ਕੀਤਾ ਮਰਜ਼ੀ ਨਾਲ? ਨਹੀਂ, ਰਾਜੀਨਾਮਾ ਤੁਹਾਡੀ ਮਰਜ਼ੀ ਨਾਲ ਹੋਇਆ?
ਨਾ ਨਾ, ਬਿਆਨਾਂ ਇਹ ਬਿਆਨਾਂ ਤੇ ਲਿਖ ਲਿਆ ਉਹਨਾਂ।
ਤੁਹਾਡੇ ਬਿਆਨਾਂ ਦਾ ਰਾਜੀਨਾਮਾ ਆਪ ਹੀ ਕਰਦਾ,
ਹਾਂਜੀ, ਨਾ ਨਾ ਨਾ,
ਸਹਿਮਤੀ ਨਾਲ ਹੋਇਆ?
ਸਹਿਮਤੀ ਨਾਲ ਨਹੀਂ ਹੋਇਆ ਨਾ। ਹੁਣ ਤੁਸੀਂ ਕੀ ਮੰਗ ਕਰਦੇ ਹੋ?
ਹੁਣ ਸਾਨੂੰ ਆਪਣਾ ਕਾਰਵਾਈ ਚਾਹੀਦੀ ਹੈ।
ਠੀਕ ਹੈ ਜੀ। ਦਰਸ਼ਕੋ, ਅੱਜ ਅਸੀਂ ਆਏ ਹਾਂ ਢਿੱਲੋਂ ਐਸਐਚਓ ਸਾਹਿਬ ਕੋ, ਸ਼੍ਰੀ ਮੁਕੇਸ਼ ਕੁਮਾਰ ਜੀ ਕੋ। ਸਰ, ਇੱਕ ਲੜਾਈ ਹੋਈ ਸੀ ਬੀਤੇ ਦਿਨੀ ਦਰਸ਼ਨ ਸਿੰਘ ਤੇ ਹੈਪੀ ਖੱਦਰ ਦੀ, ਤੇ ਜਿਹੜੇ ਦਰਸ਼ਨ ਸਿੰਘ ਦੇ ਆਰੋਪ ਆ ਕਿ ਉਹਨਾਂ ਨੂੰ ਬਜ਼ੁਰਗ ਨੇ ਤੇ ਕੁੱਟਮਾਰ ਕਾਫੀ ਕੀਤੀ, ਇਹਦੇ ਬਾਰੇ ਸਰ ਕੀ ਕਹਿਣਾ ਚਾਹੋਗੇ?
ਹਾਂਜੀ, ਇਹ ਦਰਸ਼ਨ ਸਿੰਘ ਬਲੇਅਰ ਦੀ ਸਾਡੇ ਕੋਲ ਐਮਐਲਆਰ ਆਈ ਸੀਗੀ ਜੀ।
ਠੀਕ ਹੈ ਜੀ।
ਉਹਦੇ ਸੰਬੰਧ ਵਿੱਚ ਸਾਡਾ ਜਿਹੜਾ ਆਈਓ ਆ ਏਐਸਆਈ ਸਾਡਾ ਉੱਥੇ ਉਹਨਾਂ ਕੋਲ ਬਿਆਨ ਲੈਣ ਗਿਆ ਹਸਪਤਾਲ, ਬਟ ਇਹਨੇ ਬਿਆਨ ਨਹੀਂ ਦਿੱਤਾ ਕੋਈ ਵੀ।
ਹੂੰ
ਇਹਨੇ ਕਿਹਾ ਮੈਂ ਜੇ ਬਿਆਨ ਨਹੀਂ ਦੇਣਾ ਕੋਈ ਵੀ।
ਠੀਕ ਹੈ ਜੀ।
ਉਸ ਤੋਂ ਬਾਅਦ ਇਹ ਮੇਰੇ ਕੋਲ ਦੋਨੇ ਪਾਰਟੀਆਂ ਨੇ ਆ ਕੇ ਸਾਡੇ ਇੱਥੇ ਥਾਣੇ ਆਏ ਤੇ ਉਹਨਾਂ ਸਾਨੂੰ ਰਾਜੀਨਾਮਾ ਇੱਕ ਪੇਸ਼ ਕੀਤਾ, ਇਹਨੇ ਕੀਤਾ ਆਪਣਾ ਇੱਥੇ ਜੀ।
ਹੂੰ
ਤੇ ਰਾਜੀਨਾਮੇ ਵਿੱਚ ਇਹਨਾਂ ਨੇ ਆਪਣੇ ਇਹਨਾਂ ਦੇ ਨਾਲ ਬੇਟਾ ਵੀ ਇਹਨਾਂ ਨਾਲ ਆਇਆ ਸੀ।
ਠੀਕ ਹੈ।
ਇਹਨਾਂ ਨੇ ਆਪੇ ਦੋਨਾਂ ਪਾਰਟੀਆਂ ਨੇ ਆਪਣਾ ਕੰਪਰੋਮਾਈਜ਼ ਕਰ ਲਿਆ।
ਸਰ, ਇਹਨਾਂ ਦਾ ਕਹਿਣਾ ਕਿ ਉਹ ਰਾਜੀਨਾਮੇ ਤੋਂ ਸਹਿਮਤ ਨਹੀਂ ਤੇ ਉਹ ਕਿਸੇ ਦਬਾਅ ਤੇ ਹੋਇਆ ਵਾ।
ਸਰ, ਰਾਜੀਨਾਮਾ ਜੀ ਬਿਲਕੁਲ ਦਬਾਅ ਹੇਠ ਨਹੀਂ ਹੈਗਾ। ਇਹਨਾਂ ਦਾ ਬੇਟਾ ਨਾਲ ਸੀ ਇਹਨਾਂ ਦੇ।
ਠੀਕ ਹੈ ਜੀ।
ਠੀਕ ਹੈ ਜੀ, ਸਾਡੇ ਕੋਲ ਬੇਟੇ ਦੇ ਸਾਈਨ ਵੀ ਆ, ਇਹਦੇ ਸਾਈਨ ਵੀ ਆ ਜੀ।
ਠੀਕ ਹੈ ਜੀ।
ਬਕਾਇਦਾ ਅਸੀਂ ਉਹਦੀ ਆਪਣਾ ਡੀਡੀਆਰ ਵੀ ਵਿੱਚ ਪਾਈ ਆ ਜੀ ਇਹਦੀ, ਇਹਨਾਂ ਦੇ ਰਾਜੀਨਾਮੇ ਦੀ।
ਠੀਕ ਹੈ ਜੀ।
ਸਾਡੇ ਵੱਲੋਂ ਕੋਈ ਵੀ ਇੱਦਾਂ ਦੀ ਮਤਲਬ ਜੋ ਬਣਦੀ ਉਹ ਕਾਰਵਾਈ ਕੀਤੀ ਗਈ ਪੂਰੀ।
ਠੀਕ ਹੈ ਜੀ। ਸਰ, ਜਿਹੜਾ ਹੁਣ ਇਹ ਕਹਿ ਰਹੇ ਆ ਕਿ ਇਹਨਾਂ ਨੂੰ ਜਾਤੀ ਸੂਚਕ ਸ਼ਬਦ ਵੀ ਕਹੇ ਤੇ ਉਸ ਤੋਂ ਇਲਾਵਾ ਜਿਹੜਾ ਰਾਜੀਨਾਮਾ ਵੀ ਧੱਕੇ ਨਾਲ ਹੋਇਆ ਤੇ ਤੇ ਕਾਫੀ ਇਹਨਾਂ ਦਾ ਇਲਾਜ ਤੇ ਵੀ ਖਰਚਾ ਹੋਇਆ।
ਸਰ, ਜਿਹੜਾ ਜਾਤੀ ਸੂਚਕ ਸ਼ਬਦ ਆ, ਇਦਾਂ ਦੀ ਗੱਲ ਸਾਡੇ ਗੱਲ ਕੋਈ ਸਾਹਮਣੇ ਨਹੀਂ ਆਈ।
ਠੀਕ ਹੈ ਜੀ।
ਠੀਕ ਹੈ ਜੀ, ਨਾ ਹੀ ਕੋਈ ਸਾਨੂੰ ਇਹਨਾਂ ਨੇ ਕੋਈ ਇੱਦਾਂ ਦਾ ਸਾਨੂੰ ਕੋਈ ਬਿਆਨ ਦਿੱਤਾ, ਨਾ ਹੀ ਕੋਈ ਲਿਖਾਇਆ ਜੀ।
ਠੀਕ ਹੈ ਜੀ।
ਤੇ ਲੜਾਈ ਵੀ ਇਹਨਾਂ ਦੀ ਛੇਵੇਂ ਛੇਵੇਂ ਮਹੀਨੇ ਦੀ ਆ।
ਠੀਕ ਹੈ ਜੀ। ਤੇ ਜਾਣੀ ਕਿ ਜੋ ਇਹਨਾਂ ਦਾ ਸਟੇਟਸ ਲੜਾਈ ਦਾ ਅਸਲ ਰਾਜੀਨਾਮਾ ਹੀ ਹੋਇਆ ਵਾ।
ਆ ਬਿਲਕੁਲ ਜੀ, ਇਹਨਾਂ ਨੇ ਆਪਣੀ ਸਹਿਮਤੀ ਨਾਲ ਕੀਤਾ, ਇਹਨਾਂ ਦੇ ਸਾਈਨ ਸਾਡੇ ਕੋਲ ਆ, ਇਹਨਾਂ ਦੇ ਬੇਟੇ ਦੇ ਵੀ ਸਾਈਨ ਕੋਲ ਆ।
ਠੀਕ ਠੀਕ ਹੈ sir, thank you, thank you ਜੀ।